ਹਾਂਜੀ, ਬਹੁਤ ਸੋਹਣਾ ਕਨਸੈਪਟ ਆਇਆ ਜੀ। ਡਿਜੀਟਲ ਪ੍ਰਿੰਟ ਹੈ, ਸੁਪੀਰੀਅਰ ਕਾਟਨ ਲਾਨ ਫੈਬਰਿਕ, ਬਹੁਤ ਸ਼ਾਨਦਾਰ ਕੱਪੜਾ ਹੈ ਵਿਦ ਆਰੀ ਦਾ ਵਰਕ। ਢਾਈ ਮੀਟਰ ਸ਼ਰਟ ਆਊਗੀ, ਸਾਰੀ ਦੇ ਵਿੱਚ ਆਰੀ ਦਾ ਵਰਕ ਹੈ। ਸੁਪੀਰੀਅਰ ਕਾਟਨ, ਬਹੁਤ ਸੋਹਣਾ ਕੱਪੜਾ ਜੀ, ਆਰੀ ਦਾ ਵਰਕ। ਬਾਟਮ ਆਊਗੀ ਸੈਲਫ ਪ੍ਰਿੰਟ ਦੀ, ਸੇਮ ਬੇਸ ਦੀ ਬਾਟਮ ਆ ਗਈ ਜੀ। ਸ਼ੈਡੋ ਪ੍ਰਿੰਟ ਆ ਗਿਆ ਸ਼ਰਟ ਦੀ ਪ੍ਰਿੰਟ ਨਾਲ ਦਾ, ਸੈਲਫ ਪ੍ਰਿੰਟ ਵੀ ਕਹਿੰਦੇ, ਸ਼ੈਡੋ ਪ੍ਰਿੰਟ ਵੀ ਕਹਿੰਦੇ ਆ। ਤੁਸੀਂ ਕਲਰ ਦੇਖੀ ਚਲੋ ਜੀ, ਬਹੁਤ ਸੋਹਣੇ ਕਲਰ ਆਣਗੇ ਇਹਦੇ ਵਿੱਚ। ਆ ਲਓ ਜੀ, ਨੈਕਸਟ ਦੇ ਵਿੱਚ ਦੇਖੋ ਜੀ ਕਿੰਨਾ ਸ਼ਾਨਦਾਰ ਕਲਰ, ਨਾਲੋਂ ਨਾਲ ਸਕਰੀਨਸ਼ਾਟ ਲਈ ਚੱਲੋ ਜੀ। ਆ ਲਓ, ਬਹੁਤ ਸੋਹਣੇ ਕਲਰ ਨੇ। ਦੇਖੋ ਜੀ ਕਿੰਨਾ ਸੋਹਣਾ ਆਰੀ ਦਾ ਵਰਕ ਹੋਇਆ ਇਹਦੇ ਉੱਪਰ ਸਾਰੀ ਦੇ ਵਿੱਚ। ਬਾਟਮ ਆ ਗਈ ਜੀ ਸੈਲਫ ਪ੍ਰਿੰਟ ਦੀ। ਆ ਲਓ ਜੀ, ਨੈਕਸਟ ਦੇ ਵਿੱਚ ਦੇਖੋ ਜੀ ਕਿੰਨਾ ਸੋਹਣਾ ਕਲਰ ਆ ਗਿਆ। ਦੇਖੋ ਜੀ, ਆਹ ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਆ ਗਏ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ। ਆ ਲਓ, ਇਹਦੀ ਬਾਟਮ ਦੇਖੋ ਜੀ, ਸੈਲਫ ਪ੍ਰਿੰਟ ਦੀ ਬਾਟਮ ਆਊਗੀ। ਆ ਲਓ, ਨਾਲ ਦੀ ਨਾਲ ਸਕਰੀਨਸ਼ਾਟ ਲਈ ਚੱਲੋ ਜੀ। ਬਹੁਤ ਸੋਹਣੇ ਕਲਰ ਨੇਗੇ, ਬਹੁਤ ਸੋਹਣੇ ਡਿਜ਼ਾਈਨ ਨੇ ਜੀ, ਸਾਰੇ ਡਿਜ਼ਾਈਨ ਟੌਪ ਦੇ ਨੇ। ਨੈਕਸਟ ਇਹਦੇ ਵਿੱਚ ਇੱਕ ਇਹ ਆ ਗਿਆ ਡਿਜ਼ਾਈਨ, ਦੇਖੋ ਜੀ। ਆ ਲਓ, ਆਰੀ ਦਾ ਵਰਕ ਹੋਇਆ ਸਾਰੇ ਵਿੱਚ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। ਜਿਹੜਾ ਪਹਿਲਾਂ ਆਰਡਰ ਭੇਜ ਦੂਗਾ ਜੀ, ਉਹਨੂੰ ਸੂਟ ਮਿਲ ਜਾਊਗਾ, ਬਸ ਇਸ ਤੋਂ ਬਾਅਦ ਸੋਲਡ ਆਊਟ ਹੋ ਜਾਊਗਾ। ਪ੍ਰਾਈਸ ਇਹਦਾ ਜੀ ਤੇਰਾਂ ਸੌ ਸੀਗਾ, ਹੁਣ ਨੌਂ ਸੌ ਪੰਜਾਹ ਕਰਤਾ ਜੀ। ਨੌਂ ਸੌ ਪੰਜਾਹ ਰੁਪਏ ਪ੍ਰਾਈਸ ਕਰਤਾ ਓਨਲੀ ਜੀ। ਡਿਜੀਟਲ ਪ੍ਰਿੰਟ ਵਿਦ ਆਰੀ ਦਾ ਵਰਕ ਹੈ ਜੀ। ਆਹ ਲਓ, ਡਿਜ਼ਾਈਨ ਦੇਖੋ ਜੀ ਕਿੰਨਾ ਖੂਬਸੂਰਤ ਡਿਜ਼ਾਈਨ ਆਏ ਨੇ, ਬਹੁਤ ਪਿਆਰੀ ਕਲੈਕਸ਼ਨ ਹੈ ਜੀ। ਬਾਟਮ ਉਸੇ ਤਰ੍ਹਾਂ ਸੈਲਫ ਪ੍ਰਿੰਟ ਦੀ ਬਾਟਮ ਆਊਗੀ ਇਹਦੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈਗੀ ਸੱਠ ਰੁਪਏ, ਦੋ ਦੀ ਅੱਸੀ, ਤਿੰਨ ਦੀ ਨੱਬੇ, ਚਾਰ ਦੀ ਸੌ ਹੈ ਜੀ। ਨੈਕਸਟ ਦੇ ਵਿੱਚ ਇਹ ਕਲਰ ਆ ਗਿਆ, ਦੇਖੋ ਜੀ, ਰਾਮਾ ਗ੍ਰੀਨ ਜੀ, ਬਹੁਤ ਸੋਹਣੇ ਕਲਰ ਨੇ। ਓਨਲੀ ਔਨ ਨੌਂ ਸੌ ਪੰਜਾਹ ਵਿਦ ਆਰੀ ਵਰਕ। ਲਓ ਜੀ।
ਐਂ ਕਰਿਆ ਕਰ, ਸਲਵਾਰ ਥੱਲੇ, ਕਮੀਜ਼ ਉੱਪਰ।